ਇਸ ਸਮੇਂ ਚੌੜਾ ਬਾਜ਼ਾਰ ਦੇ ਵਿੱਚ ਸਥਿਤ ਹੈਗੇ ਆ। ਇਹ ਸ਼ਿਵਲਿੰਗ ਜਿਹੜਾ ਬਰਫ਼ ਦਾ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ, ਦੀਦਾਰ ਕਰਨ ਵਾਸਤੇ ਅਮਰਨਾਥ ਜਾਈਦਾ ਵਾ, ਲੇਕਿਨ ਇਹਦਾ ਹੀ ਜਲ ਜਿਹੜਾ ਥੱਲੇ ਜਾਂਦਾ ਹੈ ਅੰਮ੍ਰਿਤ ਬਣ ਕੇ, ਉਹ ਲੋਕਾਂ ਨੂੰ ਦਿੱਤਾ ਜਾ ਰਿਹਾ ਸੀਗਾ, ਲੇਕਿਨ ਅੱਜ ਨੂੰ ਇਹਦੀ ਸਮਾਪਤੀ ਕਰ ਦਿੱਤੀ ਗਈ ਹੈ।
ਇਹ ਸਰ ਉੱਨੀ ਸੌ ਬਾਹਠ ਤੋਂ ਚਾਲੂ ਹੈ ਤੇ ਸਮਾਪਤੀ ਪਹਿਲੀ ਮਈ ਤੋਂ ਲੈ ਕੇ ਤੇ ਤਕਰੀਬਨ ਅਠਾਰਾਂ ਜੁਲਾਈ ਨੂੰ ਭੋਗ ਪੈਂਦਾ ਦਾ। ਅਠਾਰਾਂ, ਉੱਨੀ, ਵੀਹ, ਪੱਚੀ ਵੀ ਪੈ ਜਾਂਦਾ ਕਈ ਵਾਰੀ, ਜੁਲਾਈ ਦੇ ਮਹੀਨੇ ਭੋਗ ਪੈਂਦਾ। ਇਹ ਦੋ ਮਹੀਨੇ ਲੱਗਦੀ ਸੀਗੀ, ਇਹ ਵੀਹ ਸਾਲ ਤੋਂ ਢਾਈ ਮਹੀਨੇ ਕੀਤੀ ਆ। ਦੋ ਉੱਨੀ ਸੌ ਨੜਿੰਨਵੇਂ ਤੱਕ ਸਿਰਫ ਤੀਹ ਜੂਨ ਨੂੰ ਭੋਗ ਪੈਂਦਾ ਸੀਗਾ, ਪਹਿਲੀ ਮਈ ਤੀਹ ਜੂਨ ਫਿਕਸ ਸੀਗਾ। ਤੇ ਉਸ ਤੋਂ ਬਾਅਦ ਗਰਮੀ ਨੂੰ ਵੇਖਦੇ ਵੇਖਦੇ ਪੰਦਰਾਂ ਦਿਨ ਵਧਾਈ ਸੀਗੀ।
ਸਾਰੇ ਦੁਕਾਨਦਾਰੀ ਸੇਵਾ ਕਰਦੇ ਆ ਜੀ। ਕਈ ਵਾਰੀ ਡਿਊਟੀ ਲੱਗੀ ਹੁੰਦੀ ਹੈ ਪਾਣੀ ਦੇ, ਪਰ ਰਾਤ ਦੇ ਹਿਸਾਬ ਨਾਲ ਘੰਟਾ ਘੰਟਾ ਕੋਈ ਡਿਊਟੀ ਦਿੰਦਾ ਹੈ। ਸਾਰੇ ਸੇਵਾ ਕਰਦੇ, ਜਦੋਂ ਛਬੀਲ ਸ਼ੁਰੂ ਹੁੰਦੀ ਹੈ, ਜਦ ਤੋਂ ਖਤਮ ਹੁੰਦੀ ਹੈ, ਤਨ ਮਨ ਧਨ ਨਾਲ ਸਾਰੇ ਸੇਵਾ ਕਰਦੇ ਆ ਜੀ।
ਇਸ ਸਮੇਂ ਚੌੜਾ ਬਾਜ਼ਾਰ ਦੇ ਵਿੱਚ ਸਥਿਤ ਹੈਗੇ ਆ। ਇਹ ਸ਼ਿਵਲਿੰਗ ਜਿਹੜਾ ਬਰਫ਼ ਦਾ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ, ਦੀਦਾਰ ਕਰਨ ਵਾਸਤੇ ਅਮਰਨਾਥ ਜਾਈਦਾ ਵਾ, ਲੇਕਿਨ ਇਹਦਾ ਹੀ ਜਲ ਜਿਹੜਾ ਥੱਲੇ ਜਾਂਦਾ ਹੈ ਅੰਮ੍ਰਿਤ ਬਣ ਕੇ, ਉਹ ਲੋਕਾਂ ਨੂੰ ਦਿੱਤਾ ਜਾ ਰਿਹਾ ਸੀਗਾ, ਲੇਕਿਨ ਅੱਜ ਨੂੰ ਇਹਦੀ ਸਮਾਪਤੀ ਕਰ ਦਿੱਤੀ ਗਈ ਹੈ। ਗੱਲਬਾਤ ਵੀ ਕਰਦੇ ਆ ਪ੍ਰਧਾਨ ਸਾਹਿਬ, ਤੇ ਕਿੰਨੀ ਕਿੰਨੇ ਸਾਲ ਤੋਂ ਚਾਲੂ ਹੈਗਾ ਵੈ ਤੇ ਅੱਜ ਸਮਾਪਤੀ ਕਿੰਨੇ ਮਹੀਨੇ ਬਾਅਦ ਕੀਤੀ ਜਾਂਦੀ ਹੈ?
ਇਹ ਸਰ ਉੱਨੀ ਸੌ ਬਾਹਠ ਤੋਂ ਚਾਲੂ ਹੈ ਤੇ ਸਮਾਪਤੀ ਪਹਿਲੀ ਮਈ ਤੋਂ ਲੈ ਕੇ ਤੇ ਤਕਰੀਬਨ ਅਠਾਰਾਂ ਜੁਲਾਈ ਨੂੰ ਭੋਗ ਪੈਂਦਾ ਦਾ।
ਜੀ। ਜੀ ਜੀ
ਅਠਾਰਾਂ, ਉੱਨੀ, ਵੀਹ, ਪੱਚੀ ਵੀ ਪੈ ਜਾਂਦਾ ਕਈ ਵਾਰੀ, ਜੁਲਾਈ ਦੇ ਮਹੀਨੇ ਭੋਗ ਪੈਂਦਾ।
ਜੀ। ਜੁਲਾਈ ਦੇ ਮਹੀਨੇ ਜਦੋਂ ਸਾਵਣ ਸਟਾਰਟ ਹੁੰਦੇ ਨੇ।
ਹਾਂ, ਸਾਵਣ ਦੇ ਸਟਾਰਟ ਤੋਂ ਬਾਅਦ, ਜਦੋਂ ਸਾਵਣ ਦਾ ਪਹਿਲੀ ਸੰਗਰਾਂਦ ਆਉਂਦੀ, ਸੰਗਰਾਂਦ ਤੋਂ ਬਾਅਦ ਕਿਸੇ ਦਿਨ ਵੀ ਭੋਗ ਪਾ ਦਿੱਤਾ ਜਾਂਦਾ ਹੈ। ਤੇ ਇਸ ਕਰਕੇ ਜਦ ਤੱਕ ਗਰਮੀ ਚੱਲਦੀ ਹੈ, ਅੱਗੇ ਤੇ ਦੋ ਮਹੀਨੇ ਲੱਗਦੀ ਸੀਗੀ, ਇਹ ਵੀਹ ਸਾਲ ਤੋਂ ਢਾਈ ਮਹੀਨੇ ਕੀਤੀ ਆ। ਦੋ ਉੱਨੀ ਸੌ ਨੜਿੰਨਵੇਂ ਤੱਕ ਸਿਰਫ ਤੀਹ ਜੂਨ ਨੂੰ ਭੋਗ ਪੈਂਦਾ ਸੀਗਾ, ਪਹਿਲੀ ਮਈ ਤੀਹ ਜੂਨ ਫਿਕਸ ਸੀਗਾ।
ਜੀ।
ਤੇ ਉਸ ਤੋਂ ਬਾਅਦ ਗਰਮੀ ਨੂੰ ਵੇਖਦੇ ਵੇਖਦੇ ਪੰਦਰਾਂ ਦਿਨ ਵਧਾਈ ਸੀਗੀ, ਉਹੀ ਨਿਰੰਤਰ ਚੱਲੀ ਜਾ ਰਹੀ ਹੈ।
ਪੰਦਰਾਂ ਦਿਨ ਵਧਾਈ ਸੀਗੀ। ਬਿਲਕੁਲ। ਜਿਹੜੇ ਮੇਨ ਜਿਹਨੇ ਸ਼ੁਰੂ ਕੀਤੀ ਸੀ ਉਹਦਾ ਨਾਮ ਕੀ ਸੀਗਾ?
ਦੇਖੋ, ਮੇਨ ਸ਼ੁਰੂ ਕੀਤੀ ਸੀ ਕਿ ਪੰਨਾ ਲਾਲ ਜੈਨ ਨੇ, ਮਨੋਹਰ ਲਾਲ ਧਵਨ ਨੇ, ਰਤਨ ਚੰਦ ਸੋਨੀ ਨੇ, ਜੈਨ ਰਾਣੀ ਨੇ, ਔਰ ਕਹਿੰਦੇ ਨੇ ਸ਼ਾਮ ਲਾਲ ਜੀ ਨੇ।
ਪੰਨਾ ਲਾਲ ਜੈਨ ਜੀ ਨੇ। ਤੇ ਇਹਦੀ ਮਹਾ ਆਰਤੀ ਵੀ ਕੀਤੀ ਜਾਊਗੀ?
ਇਹਦੀ ਮਹਾ ਆਰਤੀ ਸਮਾਪਨ ਤੋਂ ਬਾਅਦ ਮਹਾ ਆਰਤੀ ਵੀ ਕੀਤੀ ਜਾਏਗੀ ਭੋਲੇਨਾਥ ਦੀ।
ਹਾਂ, ਕਿੰਨੇ ਵਜੇ ਕੀਤੀ ਜਾਏਗੀ?
ਇਹ ਅੱਠ ਵਜੇ ਜੀ ਅੱਜ।
ਇਹ ਲੰਗਰ ਦਾ ਕੀ ਪਰੰਪਰਾ ਕੀ ਹੈਗੀ ਹੈ? ਜਦੋਂ ਸਮਾਪਤੀ ਕਰਦੇ ਹੋ ਫਿਰ ਸਾਧ ਸੰਗਤ ਨੂੰ ਲੰਗਰ ਵੀ ਛਕਾਇਆ ਜਾਂਦਾ ਹੈ?
ਹਾਂਜੀ ਹਾਂਜੀ, ਲੰਗਰ ਸ਼ੁਰੂ ਤੋਂ ਚੱਲਦਾ ਆ ਰਿਹਾ ਜੀ।
ਹੂੰ
ਇਹ ਭੋਲੇਨਾਥ ਦੀ ਮਰਜ਼ੀ ਹੈ ਕਿੰਨਾ ਵਿਸ਼ਾਲ ਕਰੇ ਨਾ ਕਰੇ। ਇਹ ਸਵੇਰ ਦਾ ਲੰਗਰ ਚੱਲ ਰਿਹਾ ਬਾਰਾਂ ਵਜੇ ਦਾ, ਇਸ ਟਾਈਮ ਸੋਲੋ ਪੰਜ ਵਜ ਗਏ, ਹਲੇ ਤੱਕ ਚੱਲੀ ਜਾ ਰਿਹਾ, ਹਲੇ ਵੀ ਲੰਗਰ ਚੱਲਿਆ ਰਹੇਗਾ ਜਦ ਤੱਕ ਭੋਲੇਨਾਥ ਦੀ ਕਿਰਪਾ ਰਹੇਗੀ।
ਜੀ। ਭੋਲੇਨਾਥ ਜੀ ਦਾ ਕਿਰਪਾ ਤੁਹਾਡੇ ਤੇ ਅਪਾਰ ਬਣੀ ਹੋਈ ਹੈ ਤੇ ਭੋਲੇ ਸ਼ੰਕਰ ਦਾ ਜਲ ਜਿਹੜਾ ਹੈਗਾ ਉਹ ਤੁਸੀਂ ਸਾਧ ਸੰਗਤ ਨੂੰ ਦਿੰਦੇ ਵੀ ਹੋ, ਲੇਕਿਨ ਸਾਧ ਸੰਗਤ ਹੁਣ ਪੁੱਛੇਗੀ ਨਹੀਂ ਕਿ ਕੀ ਪਾਣੀ ਦੇ ਜਿਹੜੇ ਛਬੀਲ ਲੱਗੀ ਹੁੰਦੀ ਸੀ, ਇਹ ਵੀਡੀਓ ਤਾਂ ਚੱਲਣੀ ਹੈ, ਉਸ ਤੋਂ ਬਾਅਦ ਲੋਕਾਂ ਨੂੰ ਕਈਆਂ ਨੂੰ ਪਤਾ ਲੱਗਣਾ ਕਿ ਨਹੀਂ ਲੱਗਣੀ, ਤੇ ਉਹਨਾਂ ਦੀ ਸੇਵਾ ਫਿਰ ਕਿੱਦਾਂ ਕੀਤੀ ਜਾਊਗੀ?
ਤਕਰੀਬਨ ਪੂਰੇ ਸ਼ਹਿਰ ਨੂੰ ਪਤਾ ਵਾ ਕਿ ਇਹ ਜਿਹੜੀ ਛਬੀਲ ਉੱਨੀ ਸੌ ਬਾਹਠ ਤੋਂ ਚੱਲਦੀ ਆ ਰਹੀ ਹੈ, ਇਹ ਜੁਲਾਈ ਐਂਡ ਅੱਧ ਦੇ ਵਿੱਚ ਇਹਦਾ ਸਮਾਪਨ ਸਮਾਰੋਹ ਕੀਤਾ ਜਾਂਦਾ ਵਾ।
ਜੀ।
ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਇਸ ਗੱਲ ਦਾ, ਕੋਈ ਵੀ ਐਸਾ ਨਹੀਂ ਹੈ ਕਿ ਜਿਹਨੂੰ ਨਹੀਂ ਪਤਾ। ਔਰ ਤਕਰੀਬਨ ਸੌ ਨੱਬੇ ਪਰਸੈਂਟ ਅੱਜ ਵੀ ਦੁਨੀਆ ਨੂੰ ਪਤਾ, ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਅੱਜ ਛਬੀਲ ਦਾ ਸਮਾਪਤੀ ਸਮਾਰੋਹ ਹੈ।
ਜਿਹੜਾ ਰਾਤ ਨੂੰ ਤੁਸੀਂ ਪ੍ਰੋਗਰਾਮ ਕਰਾਉਣਾ ਵਾ ਉਹਦੇ ਵਿੱਚ ਕੀ ਖਾਸ ਰਹੇਗਾ?
ਉਹਦੇ ਭੋਲੇਨਾਥ ਦੀ ਮਹਾ ਆਰਤੀ ਹੋਏਗੀ, ਉਹਦੇ ਵਿੱਚ ਟੀਮ ਆਏਗੀ, ਉਹ ਮਹਾ ਆਰਤੀ ਕਰੇਗੀ, ਭੋਲੇ ਸ਼ੰਕਰ ਦਾ ਗੁਣਗਾਨ ਕਰੇਗੀ।
ਹੂੰ ਇਸੀ ਚੌਂਕ ਦੇ ਵਿੱਚ,
ਇੱਥੇ ਹੀ ਹੋਏਗੀ ਜੀ।
ਇੱਥੇ ਇੱਥੇ ਭੋਲੇ ਭੋਲੇ
ਇੱਥੇ ਹੀ ਚੌਂਕ ਦੇ ਵਿੱਚ
ਹਾਂ, ਇੱਥੇ ਚੌਂਕ ਤੇ ਹੋਏਗੀ, ਭੋਲੇ ਮੂਹਰੇ ਭੋਲੇ ਆਰਤੀ ਹੋਏਗੀ, ਮਹਾ ਆਰਤੀ ਹੋਏਗੀ, ਆਰਤੀ ਨਹੀਂ ਮਹਾ ਆਰਤੀ ਹੋਏਗੀ।
ਮੂਹਰੇ ਸ਼ਿਵਲਿੰਗ ਦੇ।
ਮਹਾ ਆਰਤੀ ਕੀਤੀ ਜਾਊਗੀ। ਮਹਾ ਆਰਤੀ ਦੇ ਵਿੱਚ ਸਾਧ ਸੰਗਤ ਨੂੰ ਕੀ ਨਿਯੋਤਾ ਹੈ?
ਸਾਧ ਸੰਗਤ ਨੂੰ ਇਹੀ ਨਿਯੋਤਾ ਹੈ ਭਾਈ, ਜਿਹੜਾ ਦੇਖਦਾ ਪਿਆ ਆ ਕੇ ਦਰਸ਼ਨ ਕਰੋ, ਆਪਣੀਆਂ ਝੋਲੀਆਂ ਭਰੋ।
ਝੋਲੀਆਂ ਭੋਲੇ ਸ਼ੰਕਰ ਨੇ ਭਰਨੀਆਂ ਤੇ ਉਸ ਮਹਾ ਆਰਤੀ ਦੇ ਵਿੱਚ ਭਾਗੀਦਾਰੀ ਬਣ ਜਾਓ।
ਹਾਂ, ਆਰਤੀ ਸ਼ਾਮਲ ਹੋਵੋ, ਪ੍ਰਭੂ ਦੇ ਦਰਸ਼ਨ ਕਰੋ, ਸ਼ੀਸ਼ ਝੁਕਾਓ ਤੇ ਮੂੰਹ ਮੰਗੀਆਂ ਮੁਰਾਦਾਂ ਪਾਓ।
ਹਾਂ ਬਿਲਕੁਲ ਜੀ, ਬਿਲਕੁਲ ਆਰਤੀ ਸ਼ਾਮਲ ਹੋਵੋ ਤਾਂ ਆਪਣੇ।
ਤੁਸੀਂ ਨਾਲ ਹੀ ਹੋ, ਸਾਰੇ ਨਾਲ ਹੋ, ਤੁਹਾਡਾ ਬੜਾ ਵੱਡਾ ਸਹਿਯੋਗ ਇੱਕ ਰਹਿੰਦਾ ਵਾ। ਲੇਕਿਨ ਸਹਿਯੋਗ ਦੇ ਵਿੱਚ ਤਮਾਮ ਲੋਕ ਜਿਹੜੇ ਦੁਕਾਨਦਾਰ ਨੇ ਕਿੰਨਾ ਕੁ ਕੋਆਪਰੇਟ ਤੇ ਹਿੱਸਾ ਪਾਉਂਦੇ ਨੇ?
ਸਾਰੇ ਦੁਕਾਨਦਾਰ ਹੀ ਸੇਵਾ ਕਰਦੇ ਆ ਜੀ। ਕਈ ਵਾਰੀ ਡਿਊਟੀ ਲੱਗੀ ਹੁੰਦੀ ਹੈ ਪਾਣੀ ਦੇ, ਪਰ ਰਾਤ ਦੇ ਹਿਸਾਬ ਨਾਲ ਘੰਟਾ ਘੰਟਾ ਕੋਈ ਡਿਊਟੀ ਦਿੰਦਾ ਹੈ। ਸਾਰੇ ਸੇਵਾ ਕਰਦੇ ਆ ਜਦੋਂ ਛਬੀਲ ਸ਼ੁਰੂ ਹੁੰਦੀ ਹੈ ਤੇ ਜਦ ਤੋਂ ਖਤਮ ਹੁੰਦੀ ਹੈ। ਤਨ ਮਨ ਧਨ ਨਾਲ ਸਾਰੇ ਸੇਵਾ ਕਰਦੇ ਆ ਜੀ।
ਸੇਵਾ ਕਰਦੇ ਰਹਿੰਦੇ ਹੋ।
ਹਾਂਜੀ ਬਿਲਕੁਲ।
ਲੇਕਿਨ ਅੱਜ ਲਾਸਟ ਦਿਨ ਸੀਗਾ ਕਿ ਛਬੀਲ ਜਿਹੜੀ ਆ ਚੌੜੇ ਬਾਜ਼ਾਰ ਤੋਂ ਜਿਹੜੀ ਆ ਦੱਸਿਆ ਜਾਂਦਾ ਸੀ ਕਿ ਦੋ ਮਹੀਨੇ ਪਹਿਲੇ ਪੰਦਰਾਂ ਦਿਨ ਵਧਾ ਦਿੱਤੇ ਗਏ ਸੀਗੇ, ਲੇਕਿਨ ਇਹ ਛਬੀਲ ਜਿਹੜੀ ਹੈ, ਇਹ ਪੁੱਤ ਵੀ ਖੜਾ ਬੱਚਾ। ਜੈ ਭੋਲੇ ਸ਼ੰਕਰ,
ਜੈ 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 ਭੋਲੇਨਾਥ।
ਹਰ ਹਰ ਮਹਾਦੇਵ, ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਇਹਦੇ ਨਾਲ ਹੀ ਗੂੰਜਣਾ ਚਾਹੀਦਾ ਵਾ, ਜੈਕਾਰਾ ਲਾ ਦੇ।
ਜੈ
ਇਹ
ਬਮ ਬਮ ਬੋਲੇ, ਬਮ ਬਮ ਬੋਲੇ, ਬਮ ਬਮ।
ਬਿਲਕੁਲ ਮਹਾ ਭੋਲੇ ਸ਼ੰਕਰ ਦੇ ਆਸ਼ੀਰਵਾਦ ਤੇ ਮਹਾ ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ ਜਿਹੜੀ ਛਬੀਲ ਹੈ ਸਮਾਪਤ ਕਰ ਦਿੱਤੀ ਗਈ ਹੈ ਤੇ ਮਹਾ ਆਰਤੀ ਸ਼ਾਮ ਨੂੰ ਜਿਹੜੀ ਕੀਤੀ ਜਾਊਗੀ ਤੇ ਉਹਦੇ ਹਿੱਸੇਦਾਰ ਬਣੋ ਤੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੋ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.